ਜਥੇਦਾਰ ਹਟਾਉਣ ਅਤੇ ਲਾਉਣ ਦੇ ਵਿੱਚ ਵੱਡੀ ਦੁਵਿਧਾ ਬਣੀ ਹੋਈ ਆ ਤੇ ਸਿੱਖ ਪੰਥ ਲਈ ਜਿਹੜੀ ਚਿੰਤਾ ਬਣੀ ਹੋਈ ਆ। ਤੇ ਇਸ ਮਾਮਲੇ ਦੇ ਵਿੱਚ ਹਰਨਾਮ ਸਿੰਘ ਧੁੰਮਾ ਨੇ ਕਿਹਾ ਕਿ ਆਪੇ ਹੀ ਜਿਹੜੇ ਨੇ ਇਹ ਜਥੇਦਾਰ ਲਾਹ ਦਿੰਦੇ ਨੇ ਅਤੇ ਆਪੇ ਹੀ ਜਥੇਦਾਰ ਘੋਸ਼ਿਤ ਕਰ ਦਿੰਦੇ ਨੇ ਅਤੇ ਆਪ ਹੀ ਜਾ ਕੇ ਉੱਥੇ ਇਹਨਾਂ ਨੂੰ ਸਨਮਾਨਿਤ ਕਰ ਦਿੰਦੇ ਨੇ ਅਤੇ ਇਹਨਾਂ ਨੇ ਆਪਣੇ ਘਰ ਦੀ ਹੀ ਪਾਰਟੀ ਬਣਾਈ ਹੋਈ ਆ ਤੇ ਐਸਜੀਪੀਸੀ ਨੂੰ ਇਹ ਆਪਣੇ ਹੱਥਾਂ ਦੀ ਕਠਪੁਤਲੀ ਸਮਝਦੇ ਨੇ। ਅਤੇ ਜੇ ਹੁਣ ਇਸ ਮਾਮਲੇ ਦੇ ਵਿੱਚ ਬਗਾਵਤੀ ਸੁਰਾਂ ਸ਼ੁਰੂ ਹੋ ਗਈਆਂ ਨੇ ਤਾਂ ਇਸ ਦੇ ਵਿੱਚ ਕਿਸੇ ਦਾ ਕੀ ਕਸੂਰ ਹੈ, ਕਿਉਂਕਿ ਤੁਸੀਂ ਜਿਹੜਾ ਧਰਮ ਦਾ ਠੇਕਾ ਉਹ ਆਪਣੇ ਗਲ ਲਿਆ ਹੋਇਆ ਹੈ ਤੇ ਤੁਹਾਡੀ ਮਨਜ਼ੂਰੀ ਤੋਂ ਬਿਨਾਂ ਕੋਈ ਵੀ ਜਥੇਦਾਰ ਇੱਥੇ ਕੰਮ ਨਹੀਂ ਕਰ ਸਕਦਾ। ਜੇ ਤੁਸੀਂ 28 ਮਾਰਚ ਤੱਕ ਇਸ ਫੈਸਲੇ ਨੂੰ ਨਹੀਂ ਰੱਦ ਕਰਦੇ ਤਾਂ ਅਸੀਂ ਵੱਡਾ ਇਕੱਠ ਤੁਹਾਡੇ ਐਸਜੀਪੀਸੀ ਬਜਟ ਦੇ ਵਿੱਚ ਕਰਾਂਗੇ ਅਤੇ ਵੱਡਾ ਪੰਥਕ ਇਕੱਠ ਤੁਹਾਨੂੰ ਦੇਖਣ ਨੂੰ ਮਿਲੇਗਾ। ਕੀ ਕਹਿਣਾ ਹਰਨਾਮ ਸਿੰਘ ਧੁੰਮਾ ਦਾ, ਉਹ ਤੁਹਾਨੂੰ ਦਿਖਾਉਂਦੇ ਹਾਂ।
ਕਿ ਸ਼੍ਰੋਮਣੀ ਕਮੇਟੀ ਨਾਲ ਸਾਡਾ ਟਕਰਾਅ ਨਹੀਂ ਹੈ। ਸਾਡੇ ਮਨ 'ਚ ਜੋ ਗਲਤ ਫੈਸਲਾ ਕੀਤਾ ਗਿਆ ਉਹਦਾ ਰੋਸ ਹੈ। ਰੋਸ ਤੇ ਟਕਰਾਅ ਦਾ ਬੜਾ ਫਰਕ ਹੁੰਦਾ। ਟਕਰਾਅ ਦੁਸ਼ਮਣਾਂ ਨਾਲ ਹੁੰਦਾ, ਰੋਸ ਆਪਣਿਆਂ ਤੇ ਹੁੰਦਾ। ਇਸ ਲਈ ਮੇਰੀ ਬੇਨਤੀ ਇਹ ਹੈ ਵੀ ਸ਼੍ਰੋਮਣੀ ਕਮੇਟੀ ਨੇ ਜੋ ਅੰਤਰਿਮ ਕਮੇਟੀ ਦੇ ਵਿੱਚ ਤਿੰਨੇ ਤਖਤਾਂ ਦੇ ਜਥੇਦਾਰਾਂ ਨੂੰ ਲਾਹ ਕੇ ਦੂਜਿਆਂ ਦੀ ਨਿਯੁਕਤੀ ਕੀਤੀ ਹੈ, ਇਹ ਫੈਸਲਾ ਸਰਾਸਰ ਗਲਤ ਕੀਤਾ ਗਿਆ। ਅੱਜ ਦੇ ਪੰਥਕ ਇਕੱਠ ਨੇ ਵੀ ਤਿੰਨੇ ਤਖਤਾਂ ਦੇ ਜਥੇਦਾਰਾਂ ਦੀ ਬਹਾਲੀ ਮੰਗੀ ਹੈ ਔਰ ਇਹਨਾਂ ਦੀ ਜਿਹੜੀ ਹੈਗੀ ਹੈ ਜੋ ਚੋਣ ਪ੍ਰਕਿਰਿਆ ਕੀਤੀ ਗਈ ਉਹਨੂੰ ਰੱਦ ਕੀਤਾ ਜਾਵੇ। ਔਰ 17 ਤਰੀਕ ਨੂੰ ਅੰਤਰਿਮ ਕਮੇਟੀ ਦੇ ਵਿੱਚ ਕਿਉਂਕਿ ਜੋ ਫੈਸਲਾ ਕੀਤਾ ਜਾਂਦਾ ਉਹਦੀ ਪ੍ਰੋੜਤਾ ਕਰਕੇ ਉਹਨੂੰ ਪੱਕਾ ਕੀਤਾ ਜਾਂਦਾ। ਅੰਤਰਿਮ ਕਮੇਟੀ ਦੇ ਮੈਂਬਰ ਸੰਗਤਾਂ ਦਾ ਰੋਹ ਨਾ, ਮਤਲਬ ਸੰਗਤਾਂ ਦੀਆਂ ਭਾਵਨਾਵਾਂ ਦਾ ਸਤਿਕਾਰ ਕਰਨ, ਸੰਗਤਾਂ ਦੇ ਰੋਹ ਤੋਂ ਆਪਣੇ ਆਪ ਨੂੰ ਸੰਗਤਾਂ ਨਾਲ ਟਕਰਾਉਣ ਵਾਲੇ ਰਸਤੇ ਨਾ ਪੈਣ। ਜਿਹੜੇ ਅੰਤਰਿਮ ਕਮੇਟੀ ਦੇ ਮੈਂਬਰ ਆ ਉਹ ਸੰਗਤਾਂ ਨਾਲ ਟਕਰਾਉਣ ਵਾਲੇ ਰਸਤੇ ਨਾ ਤੁਰਨ। ਪੰਥ ਨਾਲ ਆਪਾਂ ਟਕਰਾਉਣਾ ਨਹੀਂ। ਜੋ ਗਲਤ ਫੈਸਲਾ ਕੀਤਾ ਉਹਦੀ ਦਰੁਸਤੀ ਕਰੋ ਕਿ ਜਿਹੜੇ ਤਿੰਨੇ ਸਿੰਘ ਸਹਿਬਾਨ ਲਾਏ ਐ, ਲਾਹ ਦਿੱਤੇ ਗਏ, ਉਹਨਾਂ ਨੂੰ ਬਹਾਲ ਕਰੋ ਔਰ ਜਿਹੜੀਆਂ ਨਿਯੁਕਤੀਆਂ ਕੀਤੀਆਂ ਉਹਨਾਂ ਨੂੰ ਰੱਦ ਕਰੋ। ਪਹਿਲੀ ਗੱਲ ਇਹ। ਦੂਜੀ ਗੱਲ ਇਹ ਹੈ, ਸ਼੍ਰੋਮਣੀ ਕਮੇਟੀ ਸਿੰਘ ਸਾਹਿਬਾਨਾਂ ਨੂੰ ਲਾਉਣ ਦੀ ਔਰ ਵਿਦੇਗੀ ਦੇਣ ਦੀ ਇਹ ਵਿਧਾਨ ਬਣਾਵੇ, ਸਾਰੇ ਸੰਤ ਸਮਾਜ ਨਾਲ, ਨਿਹੰਗ ਸਿੰਘ ਜਥੇਬੰਦੀਆਂ ਨਾਲ, ਸਿੱਖ ਵਿਦਵਾਨਾਂ ਨਾਲ ਮਿਲ ਬੈਠ ਕੇ। ਜਿਹੜਾ ਮੇਨ ਸਭ ਤੋਂ ਵੱਡਾ ਪੁਆਇੰਟ ਹੈ ਨਾ, ਜਿਹਦੇ ਕਾਰਨ ਹਰ ਵਾਰੀ ਵਿਖਾਦ ਹੁੰਦਾ ਸਾਡਾ, ਹਰ ਵਾਰੀ ਵੀ ਜਥੇਦਾਰ ਲਾਓ ਜੀ, ਲਾਹ ਦਿਓ ਜੀ, ਹਰ ਸਮੇਂ ਅਸੀਂ ਟਕਰਾਅ ਦੀ ਸਥਿਤੀ 'ਚ ਖੜੇ ਹੋ ਜਾਂਦੇ ਹਾਂ। ਆਪਸ ਦੇ ਵਿੱਚ ਟਕਰਾਉਣ ਨਾਲ ਸਾਡਾ ਬਹੁਤ ਵੱਡਾ ਨੁਕਸਾਨ ਹੋ ਰਿਹਾ, ਸਾਡੀ ਐਨਰਜੀ ਕਿੰਨੀ ਖਰਾਬ ਹੋ ਰਹੀ ਹੈ ਆਏ ਦਿਨ। ਇਸ ਲਈ ਮੇਰੀ ਬੇਨਤੀ ਹੈ ਕਿ ਉਹ ਬਣਾਓ। ਅਗਰ ਜੇ ਨਹੀਂ, ਜੇ ਇਹਨਾਂ ਨੇ ਹੱਠ ਧਰਮੀ ਕਰਨੀ ਹੈ, ਫਿਰ 28 ਮਾਰਚ ਨੂੰ ਜੋ ਸ਼੍ਰੋਮਣੀ ਕਮੇਟੀ ਦਾ ਬਜਟ ਇਜਲਾਸ ਹੈ ਉਹਦੇ ਵਿੱਚ ਅਸੀਂ ਸਮੁੱਚੇ ਪੰਜਾਬ ਦੀ ਸੰਗਤ ਨੂੰ ਅਪੀਲ ਕਰਦੇ ਹਾਂ ਕਿ ਸੰਤ ਮਹਾਂਪੁਰਖ, ਨਿਹੰਗ ਸਿੰਘ ਜਥੇਬੰਦੀਆਂ, ਪੰਥ ਦਰਦੀ ਔਰ ਸੰਗਤਾਂ ਉੱਥੇ ਜਾਣਗੀਆਂ। ਅਸੀਂ ਕੋਈ ਕਿਸੇ ਤਰ੍ਹਾਂ ਦੀ ਭੜਕਾਹਟ ਵਾਲੀ ਕਾਰਵਾਈ ਨਹੀਂ ਕਰਨੀ, ਕੋਈ ਨਾਅਰੇਬਾਜ਼ੀ ਨਹੀਂ ਕਰਨੀ।